ਤੁਹਾਡੇ ਨਾਮ ਦੀਆਂ ਬਹੁਤ ਚਰਚਾਵਾਂ ਨੇ ਜੀ, ਬਹੁਤ ਤੇਜ਼ੀ ਦੇ ਨਾਲ ਤੁਹਾਡਾ ਨਾਮ ਉੱਭਰ ਕੇ ਸਾਹਮਣੇ ਆ ਰਿਹਾ ਹੈ ਕਿ ਤੁਸੀਂ ਵੀ Ambala Cantt ਤੋਂ ਇਲੈਕਸ਼ਨ ਲੜਨ ਜਾ ਰਹੇ ਹੋ। ਅਨਿਲ ਵਿਜ ਦਾ ਗੜ੍ਹ ਮੰਨਿਆ ਜਾਂਦਾ Ambala Cantt, ਉਹਨੂੰ ਕਿਵੇਂ ਤੁਸੀਂ ਬੀਟ ਕਰੋਗੇ?
ਜੀ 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 ਜੀ।
ਇੱਕ ਵਾਰੀ ਹੱਥ ਜੋੜ ਕੇ ਵੋਟ ਤਾਂ ਮੰਗਦੇ ਹੋ, ਪਰ ਉਸ ਤੋਂ ਬਾਅਦ ਤੁਹਾਨੂੰ ਕੰਮ ਕਰਾਉਣ ਦੇ ਲਈ ਚੰਡੀਗੜ੍ਹ ਦੇ ਗੇੜੇ ਕੱਢਣੇ ਪੈਂਦੇ ਨੇ। ਜਿਹੜੀ ਹੁਣ ਤੱਕ ਤੁਸੀਂ ਸਮਾਜ ਸੇਵਾ ਕੀਤੀ ਹੈ, ਉਸ ਦੇ ਵਿੱਚ ਤੁਹਾਨੂੰ ਸਭ ਤੋਂ ਜ਼ਿਆਦਾ ਕੀ ਲੱਗਿਆ ਕਿ ਇਸ ਮੁੱਦੇ ਨੂੰ ਸਭ ਤੋਂ ਜ਼ਿਆਦਾ ਫੋਕਸ ਕਰਨਾ ਚਾਹੀਦਾ ਹੈ? ਨੇ
ਬਾਰਿਸ਼ਾਂ ਦੇ ਹਾਲਾਤ ਤੇ ਤੁਸੀਂ ਮੈਂ ਕੀ ਕਹਾਂ, ਅੱਧੇ ਘੰਟੇ ਦੇ ਅੰਦਰ ਅਗਰ ਲਗਾਤਾਰ ਬਾਰਿਸ਼ ਬਾਰਿਸ਼ ਆ ਜੇ ਨਾ, Ambala Cantt ਪੂਰਾ ਨਦੀ ਵਿੱਚ ਤਬਦੀਲ ਹੋ ਜਾਂਦਾ ਹੈ।
ਰਾਜਨੀਤੀ ਦੇ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਜੇ ਤੁਹਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ ਤੇ ਰਾਜਨੀਤੀ ਦੇ ਵਿੱਚ ਪੈਰ ਰੱਖ ਦਿਓ, ਆਟੋਮੈਟਿਕਲੀ ਤੁਹਾਡੀ ਦੁਸ਼ਮਣ ਜਾਂ ਤੁਹਾਡੇ ਦੁਸ਼ਮਣ ਖੜੇ ਹੋ ਜਾਣਗੇ।
हो गई है पीर पर्वत सी पिघलनी चाहिए, इस हिमालय से एक और गंगा निकलनी चाहिए। मेरा मकसद सिर्फ हंगामा खड़ा करना नहीं है, मेरा मकसद है कि सूरत बदलनी चाहिए। हो गई है पीर पर्वत सी पिघलनी चाहिए।
ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ ਅਤੇ ਰਾਜਨੀਤਿਕ ਸਰਗਰਮੀਆਂ ਵੀ ਤੇਜ਼ ਹੋ ਚੁੱਕੀਆਂ ਨੇ। ਜੇ ਗੱਲ ਕੀਤੀ ਜਾਵੇ ਵੱਖ-ਵੱਖ ਪਾਰਟੀਆਂ ਦੀ ਤਾਂ ਲਗਾਤਾਰ ਇਸ ਮਾਮਲੇ ਦੇ ਵਿੱਚ ਸਸਪੈਂਸ ਬਰਕਰਾਰ ਹੈ ਕਿ ਕਿਹਨੂੰ ਟਿਕਟ ਮਿਲੇਗੀ ਤਾਂ ਕਿਹਨੂੰ ਨਹੀਂ ਮਿਲੇਗੀ। ਸਾਰੀ ਹੀ ਪਾਰਟੀਆਂ ਦੇ ਲੀਡਰ ਵੱਧ ਚੜ੍ਹ ਕੇ ਆਪਣਾ ਏਡੀ ਚੋਟੀ ਦਾ ਜ਼ੋਰ ਵੀ ਲਗਾ ਰਹੇ ਨੇ ਤੇ ਅੱਜ ਅਸੀਂ Ambala Cantt ਦੀ ਗੱਲ ਕਰਾਂਗੇ। Ambala Cantt ਵਿਧਾਨ ਸਭਾ ਹਲਕੇ ਤੋਂ ਸਭ ਤੋਂ ਸਭ ਤੋਂ ਜ਼ਿਆਦਾ ਜਿਹੜਾ ਚਰਚਾ ਦੇ ਵਿੱਚ ਚਿਹਰਾ ਬਣੇ ਹੋਏ ਨੇ Dharmesh Sood, ਇਸ ਵੇਲੇ ਸਾਡੇ ਨਾਲ ਨੇ। ਸੋਸ਼ਲ ਵਰਕ ਵੀ ਕਰਦੇ ਨੇ, ਹਾਲਾਂਕਿ ਪੇਸ਼ੇ ਤੋਂ ਬਿਜ਼ਨਸਮੈਨ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ। ਇਹਨਾਂ ਦੀਆਂ ਚਰਚਾਵਾਂ ਬਹੁਤ ਤੇਜ਼ ਨੇ ਕਿ ਇਹ ਵੀ ਇਹਨਾਂ ਚੋਣਾਂ ਦੇ ਵਿੱਚ ਆਪਣਾ ਹੱਥ ਅਜ਼ਮਾਉਣ ਜਾ ਰਹੇ ਨੇ। ਇਹਨਾਂ ਵੱਲੋਂ ਚੋਣਾਂ ਲੜੀਆਂ ਜਾਣਗੀਆਂ, ਕਿਸੇ ਪਾਰਟੀ ਵੱਲੋਂ ਲੜੀਆਂ ਜਾਣਗੀਆਂ ਜਾਂ ਇੰਡੀਪੈਂਡੈਂਟ ਲੜੀਆਂ ਜਾਣਗੀਆਂ। ਅੱਜ ਤਮਾਮ ਮੁੱਦਿਆਂ ਨੂੰ ਲੈ ਕੇ ਇਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤਾਂ ਸੂਦ ਸਾਹਿਬ, ਸਵਾਗਤ ਹੈ Daily India News 'ਚ।
ਨਮਸਕਾਰ, ਨਮਸਕਾਰ
ਤੁਹਾਡੇ ਨਾਮ ਦੀਆਂ ਬਹੁਤ ਚਰਚਾਵਾਂ ਨੇ ਜੀ, ਬਹੁਤ ਤੇਜ਼ੀ ਦੇ ਨਾਲ ਤੁਹਾਡਾ ਨਾਮ ਉੱਭਰ ਕੇ ਸਾਹਮਣੇ ਆ ਰਿਹਾ ਕਿ ਤੁਸੀਂ ਵੀ Ambala Cantt ਤੋਂ ਇਲੈਕਸ਼ਨ ਲੜਨ ਜਾ ਰਹੇ ਹੋ। ਪਹਿਲਾਂ ਤਾਂ ਇਹਦੇ 'ਚ ਸੱਚਾਈ ਕਿੰਨੀ ਹੈ?
ਜੀ। ਬਿਲਕੁਲ, ਇਸ ਵਾਰੀ Ambala Cantt ਵਿਧਾਨ ਸਭਾ ਖੇਤਰ ਤੋਂ ਅਸੀਂ ਪੂਰੇ ਦਿਲ ਨਾਲ, ਜਾਨ ਨਾਲ, ਸੇਵਾ ਕਰਨ ਦੇ ਭਾਵ ਨਾਲ ਬਿਗੁਲ ਬਜਾਤਾ ਹੈ ਜੀ।
ਲੜ ਰਹੇ ਹੋ ਯਾਨੀ ਕਿਸੇ ਪਾਰਟੀ ਨੇ ਤੁਹਾਨੂੰ ਅਪਰੋਚ ਕੀਤਾ ਜਾਂ ਇੰਡੀਪੈਂਡੈਂਟਲੀ ਤੁਸੀਂ ਲੜੋਗੇ?
ਹਾਂਜੀ, ਬਿਲਕੁਲ ਲੜ ਰਹੇ ਹਾਂ। ਪਾਰਟੀਆਂ ਨੇ ਅਪਰੋਚ ਕੀਤਾ ਹੈ ਭਾਜੀ, ਕੁਝ ਪਾਰਟੀਆਂ ਨਾਲ ਗੱਲ ਵੀ ਹੋਈ ਹੈ, ਲੇਕਿਨ ਆਪਾਂ ਦੇਖ ਰਹੇ ਹਾਂ ਜੋ ਸਾਡਾ ਗਰੁੱਪ ਹੈ ਸਾਰਾ ਦਾ ਸਾਰਾ, ਤੋ ਵਿਚਾਰਧਾਰਾ ਦੇ ਹਿਸਾਬ ਨਾਲ ਸਾਨੂੰ ਜਿਹੜੀ ਲੱਗੇਗੀ ਆਪਾਂ ਜ਼ਰੂਰ ਨਾਲ ਜਾਵਾਂਗੇ, ਨਹੀਂ ਤੇ ਇੰਡੀਪੈਂਡੈਂਟ ਤੇ ਆਵਾਂਗੇ ਆਵਾਂਗੇ।
ਸੂਦ ਸਾਹਿਬ, ਹੁਣ ਤੱਕ ਤੁਹਾਨੂੰ ਸੋਸ਼ਲ ਵਰਕ ਕਰਦੇ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ, ਤੇ ਹੁਣ ਰਾਜਨੀਤੀ ਦੇ ਵਿੱਚ ਆਉਣ ਦਾ ਕੀ ਮਕਸਦ ਹੈ, ਇਹਦੇ ਪਿੱਛੇ ਕਾਰਨ ਕੀ ਹੈ?
ਭਾਜੀ ਦੇਖੋ, ਸੋਸ਼ਲ ਵਰਕ ਕਰ ਰਹੇ ਹਾਂ, ਧਾਰਮਿਕ ਕੰਮ ਕਰ ਰਹੇ ਹਾਂ, ਤੇ ਮੈਂ ਰਾਜਨੀਤੀ ਨੂੰ ਵੀ ਸੋਸ਼ਲ ਵਰਕ ਹੀ ਸਮਝਦਾ। ਇਹ ਵੀ ਸਰ ਸੋਸ਼ਲ ਹੀ ਹੈ, ਸੇਵਾ ਹੀ ਹੈ, ਤੇ ਸੇਵਾ ਕਰਨੀ ਹੈ, ਆਪਾਂ ਸੇਵਾ ਕਰ ਰਹੇ ਹਾਂ, ਤੇ ਰਾਜਨੀਤੀ ਨੂੰ ਵੀ ਇੱਕ ਸੇਵਾ ਰੂਪ ਦੇਣਾ ਚਾਹੁੰਦੇ ਵੀ ਸਾਡੇ ਮਾਧਿਅਮ ਤੋਂ ਆਉਣ ਵਾਲੇ ਹੋਰ ਲੋਕਾਂ ਨੂੰ ਲੋਕਾਂ ਨੂੰ ਪਤਾ ਲੱਗੇ ਵੀ ਆਹ ਰਾਜਨੀਤੀ ਸਿਰਫ ਰਾਜਨੀਤੀ ਇੱਕ ਬਾਹੂਬਲੀ ਬਣਨਾ ਜਾਂ ਬਲਵਾਨ ਬਣਨਾ ਨਹੀਂ ਹੈ, ਰਾਜਨੀਤੀ ਸੇਵਾ ਵੀ ਹੈ।
ਥੋੜਾ
ਬਸ ਇਹੀ ਸਾਡੀ ਮਨਸ਼ਾ ਹੈ ਜੀ।
Ambala Cantt ਖਾਸ ਤੌਰ ਤੇ ਅਨਿਲ ਵਿਜ ਦਾ ਨਾਮ ਉੱਥੇ ਕਾਫੀ ਚੱਲਦਾ ਹੈ। ਅਨਿਲ ਵਿਜ ਨੂੰ ਗੜ੍ਹ, ਅਨਿਲ ਵਿਜ ਦਾ ਗੜ੍ਹ ਮੰਨਿਆ ਜਾਂਦਾ ਹੈ Ambala Cantt. ਕਿਵੇਂ ਉੱਥੇ ਤੁਸੀਂ ਬੀਟ ਕਰੋਗੇ, ਕਿਵੇਂ ਉੱਥੇ ਲੜਾਈ ਲੜੋਗੇ ਵਿਧਾਨ ਸਭਾ ਚੋਣਾਂ 'ਚ?
ਦੇਖੋ ਦੇਖੋ ਬਿਲਕੁਲ ਸਹੀ ਗੱਲ ਹੈ ਸਰ, ਉਹਨਾਂ ਦਾ ਆਪਣਾ ਇੱਕ ਰੁਤਬਾ ਹੈ, ਉਹਨਾਂ ਨੇ ਕੰਮ ਕੀਤੇ ਨੇ ਸਰ, ਉਹਨਾਂ ਦਾ ਆਪਣਾ ਇੱਕ ਵਿਜ਼ਨ ਹੈ ਸਰ, ਮੇਰਾ ਹੀ ਆਪਣਾ ਇੱਕ ਵਿਜ਼ਨ ਹੈ। ਨੈਚੁਰਲ ਜਿਹੀ ਗੱਲ ਹੈ, ਮੈਂ ਅੱਜ ਦੇ ਦੌਰ ਦੀ ਅੱਜ ਵਿਜ਼ਨ ਦੀ ਗੱਲ ਕਰ ਰਿਹਾ। ਅੱਜ ਅਸੀਂ ਵਿਦੇਸ਼ਾਂ ਦੀ ਗੱਲ ਕਰਦੇ ਹਾਂ, ਅਸੀਂ ਅਮਰੀਕਾ, ਕੈਨੇਡਾ ਸਾਡੇ ਬੱਚੇ ਬਾਰ-ਬਾਰ ਜਾ ਰਹੇ ਨੇ, ਚਾਹੇ ਪਹਿਲਾਂ ਪੰਜਾਬ ਤੋਂ ਜਾਂਦੇ, ਹੁਣ ਹਰਿਆਣਾ ਤੋਂ ਲੱਗੇ ਨੇ। ਅੰਬਾਲਾ ਤੋਂ ਮੈਂ ਬਹੁਤ ਪਿੰਡ ਤੋਂ ਬਿਲੋਂਗ ਕਰਦਾ, ਸਾਡੇ ਪਿੰਡ ਦੇ ਲਗਭਗ ਅੱਸੀ ਤੋਂ ਪਚਾਸੀ ਪਰਸੈਂਟ ਬੱਚਾ, ਚਾਹੇ ਮੁੰਡੇ ਕੁੜੀਆਂ, ਸਾਰੇ ਫਟਾਫਟ ਕੈਨੇਡਾ, ਅਮਰੀਕਾ, ਮਤਲਬ ਕੋਸ਼ਿਸ਼ਾਂ ਤੇ ਲੱਗੇ ਨੇ, ਘਰ ਘਰਾਂ ਤੇ ਵਿਆਹ ਪੈਸਿਆਂ ਤੇ ਵਿਆਜਾਂ ਦੇ ਪੈਸੇ ਠਾ ਠਾ ਲੱਗੇ ਆ ਵੀ ਅਸੀਂ ਬਾਹਰ ਜਾਣਾ ਹੈ। ਵਾਏ? ਸਿੰਪਲ ਜਿਹੀ ਗੱਲ ਹੈ ਜੀ, ਮੇਰੀ ਤੇ ਇੱਕ ਲੜਾਈ ਹੈ ਕਿ ਯਾਰ ਸਾਡਾ ਦੇਸ਼ ਬਹੁਤ ਐਨਰਿਚ ਹੈ, ਸਭ ਕੁਝ ਹੈ, ਤੇ ਸਾਡੇ ਬੱਚੇ ਉਰੇ ਹੀ ਪੜ੍ਹਨ। ਸਾਡਾ ਮੇਰੇ ਆਪਣਾ ਇੱਕ ਵਿਜ਼ਨ ਹੈ ਸੁਸਾਇਟੀ ਲਈ, ਸਮਾਜ ਲਈ, Ambala Cantt ਲਈ, ਇਵਨ ਪ੍ਰਦੇਸ਼ ਲਈ ਔਰ ਦੇਸ਼ ਲਈ। ਤੇ ਮੇਰੀ ਇੱਕ ਆਪਣਾ ਵਿਜ਼ਨ ਹੈ, ਉਹਨਾਂ ਦਾ ਆਪਣਾ ਵਿਜ਼ਨ ਹੈ, ਆਪਣੇ ਵਿਜ਼ਨ ਦੇ ਅਕੋਰਡਿੰਗ ਕੰਮ ਕਰ ਰਹੇ ਆ, ਮੈਂ ਆਪਣੇ ਵਿਜ਼ਨ ਦੇ ਅਕੋਰਡਿੰਗ ਕੰਮ ਕਰ ਰਿਹਾ। ਹੁਣ ਪਬਲਿਕ ਦੇ ਉੱਪਰ ਡਿਪੈਂਡ ਕਰਦਾ ਪਬਲਿਕ ਕੀ ਸਮਝਦੀ ਹੈ ਜੋ ਕਾਰਡ ਬਣੇ।
ਇਹ ਤਾਂ ਤੁਹਾਡੇ ਏਜੰਡੇ ਹੋ ਗਏ ਸੂਦ ਸਾਹਿਬ।
ਜੀ ਜੀ ਜੀ
ਮੇਰਾ ਸਵਾਲ ਇਹ ਸੀ ਕਿ ਅਨਿਲ ਵਿਜ ਦਾ ਗੜ੍ਹ ਮੰਨਿਆ ਜਾਂਦਾ Ambala Cantt, ਉਹਨੂੰ ਕਿਵੇਂ ਤੁਸੀਂ ਬੀਟ ਕਰੋਗੇ?
ਜੀ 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 ਜੀ
ਕੀ ਇਸ ਵਾਰ ਮਾਹੌਲ ਹੈਗਾ? ਕਿਉਂਕਿ ਜਿਹੜੇ ਇਸ ਵਾਰ ਸਰਵੇ ਵੀ ਆ ਰਹੇ ਨੇ ਉਹ ਬਹੁਤ ਜ਼ਿਆਦਾ ਵਧੀਆ ਨਹੀਂ ਆ ਰਹੇ,
ਜੀ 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 ਦੇਖੋ, ਸੱਤਾਰੂੜ ਪਾਰਟੀ ਦੇ ਜੋ ਸਰਵੇ ਆ ਰਹੇ ਨੇ ਸਰ, ਦੇਖੋ ਐਸਾ ਹੈ, ਮੇਨ ਤੇ ਜਨਤਾ ਹੈ ਸਰ, ਪਬਲਿਕ ਹੈ, ਮਤਦਾਤਾ ਹੈ, ਜਿਹਨੇ ਵੋਟ ਦੇਣੀ ਹੈ, ਜਿਨ੍ਹਾਂ ਨੇ ਸਭ ਕੁਝ ਦੇਖਿਆ ਹੈ, ਜੋ ਅੱਗੇ ਸੋਚ ਰਹੇ ਨੇ ਸਾਡੇ ਨਾਲ ਕੌਣ ਖੜਾ ਹੈ, ਕੌਣ ਨਹੀਂ ਖੜਾ ਹੈ, ਉਹ ਸਾਰਾ ਉਹਨਾਂ ਤੇ ਡਿਪੈਂਡ ਕਰਦਾ ਹੈ ਸਰ।
ਖਾਸ ਤੌਰ ਤੇ ਸੱਤਾਰੂੜ ਪਾਰਟੀ ਹੈ ਜਿਹੜੀ ਬੀਜੇਪੀ।
ਸਾਡਾ ਤੇ ਕੰਮ ਹੈ ਮਤਲਬ ਇੱਕ ਸੰਘਰਸ਼ਰਤ ਆਪਾਂ ਤਰੀਕੇ ਨਾਲ ਲੋਕਾਂ ਦੀ ਸੇਵਾ ਕਰੀਏ, ਉਹਨਾਂ ਦੀ ਜੋ ਮਨਸ਼ਾ ਹੈ, ਜੋ ਬੇਸਿਕਲੀ ਉਹਨਾਂ ਦੀ ਨੀਡਸ ਨੇ, ਉਹਨਾਂ ਦੇ ਕੰਮ ਹੋਏ। ਸਾਡੀ ਇੱਕ ਮਨਸ਼ਾ ਇਹ ਹੈ, ਇਹ ਨਹੀਂ ਵੀ ਅਸੀਂ ਉਹਨਾਂ ਦੇ ਉੱਪਰ ਕੁਝ ਚੀਜ਼ਾਂ ਥੋਪ ਦਈਏ ਵੀ ਤੁਸੀਂ ਇੰਝ ਹੀ ਕਰੋ। ਜਦੋਂ ਅਸੀਂ ਹੱਥ ਜੋੜ ਕੇ ਸੇਵਾ ਉਹਨਾਂ ਕੋਲੋਂ ਮਤ ਮੰਗਣ ਜਾਂਦੇ ਆ ਨਾ, ਜਦੋਂ ਮਤਦਾਤਾ ਤੋਂ ਉਹ ਦਾਤਾ ਹੁੰਦਾ, ਅਸੀਂ ਮਤ ਮੰਗਦੇ ਹਾਂ ਹੱਥ ਜੋੜ ਕੇ ਵੀ ਭਾਈ ਸਾਹਿਬ ਮੈਨੂੰ ਪਾਇਓ ਤੇ ਮੈਂ ਪ੍ਰਤਿਆਸ਼ੀ ਹੈ। ਫਿਰ ਉਹ ਉਸ ਤੋਂ ਬਾਅਦ ਜਦੋਂ ਅਸੀਂ ਬਣ ਜਾਂਦੇ ਹਾਂ, ਉਸ ਤੋਂ ਬਾਅਦ ਉਹ ਫਰਿਆਦੀ ਨਹੀਂ ਰਹਿਣਾ ਚਾਹੀਦਾ, ਉਹ ਦਾਤਾ ਹੀ ਰਹਿਣਾ ਚਾਹੀਦਾ।
ਮੈਂ ਮੈਂ ਉਸੇ ਗੱਲ ਤੇ ਆ ਰਿਹਾ ਸੀ ਕਿ ਇੱਕ ਵਾਰੀ ਹੱਥ ਜੋੜ ਕੇ ਵੋਟ ਤਾਂ ਮੰਗਦੇ ਹੋ, ਪਰ ਉਸ ਤੋਂ ਬਾਅਦ ਤੁਹਾਨੂੰ ਕੰਮ ਕਰਾਉਣ ਦੇ ਲਈ ਚੰਡੀਗੜ੍ਹ ਦੇ ਗੇੜੇ ਕੱਢਣੇ ਪੈਂਦੇ ਨੇ।
ਜੀ ਜੀ ਹਾਂ, ਬਿਲਕੁਲ ਸਹੀ ਗੱਲ ਹੈ ਵੀਰ ਜੀ। ਆਪਾਂ ਤਾਂ ਇਹੀ ਚਾਹਾਂਗੇ, ਸਾਡੀ ਆਪਣੀ ਇੱਕ, ਮੈਂ ਫਿਰ ਉਹੀ ਗੱਲ ਕਰਾਂ, ਮੇਰਾ ਆਪਣਾ ਇੱਕ ਵਿਜ਼ਨ ਹੈ। ਮੈਂ ਚਾਹੁੰਦਾ ਵੋਲੰਟੀਅਰ ਆਪਾਂ ਇੱਕ ਟੀਮ ਤਿਆਰ ਕਰੀਏ ਆਪਣੀ ਕਨਸਟੀਚੁਐਂਸੀ ਦੇ ਅੰਦਰ। ਇਹ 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 ਜਿਹੜਾ ਵੋਲੰਟੀਅਰ ਵਾਲਾ ਇੱਕ ਵਿਜ਼ਨ ਹੈ, ਉਹ ਹੋ ਸਕਦਾ ਆਉਣ ਵਾਲੇ ਟਾਈਮ 'ਚ ਸਾਡੇ ਤੋਂ ਕਾਮਯਾਬ ਹੋ ਕੇ ਦੇਸ਼ ਜਾਂ ਪ੍ਰਦੇਸ਼ ਜਾਂ ਦੇਸ਼ ਦੇ ਅੰਦਰ ਲਾਗੂ ਹੋਏ, ਕਿਉਂਕਿ ਦੇਖੋ ਐਲਡਰਲੀ ਪੀਪਲ ਨੇ ਜਾਂ ਬੰਦੇ ਜਿਹੜੇ ਜਾ ਨਹੀਂ ਸਕਦੇ, ਕੋਈ ਕੰਮ ਨਹੀਂ ਕਰ ਸਕਦੇ, ਸਰਕਾਰੀ ਦਫ਼ਤਰਾਂ ਦੇ ਚੱਕਰ ਨਹੀਂ ਕੱਟ ਸਕਦੇ, ਉਹਨਾਂ ਕੋਲ ਵੋਲੰਟੀਅਰ ਬੰਦੇ ਜਾਣਗੇ, ਉਹ ਮੁੰਡੇ ਕੁੜੀਆਂ ਦੋਨੋਂ। ਆਪਾਂ ਮੇਰੀ ਇੱਕ ਆਪਣਾ ਇੱਕ ਵਿਜ਼ਨ ਹੈ ਵੀ ਆਪਾਂ ਇਹਨੂੰ ਰੱਖਾਂਗੇ ਤੇ ਉਹਨਾਂ ਨੂੰ ਪੇਰੋਲ ਤੇ ਰੱਖਾਂਗੇ ਤੇ ਉਹ ਘਰ ਘਰ ਜਾ ਕੇ ਲੋਕਾਂ ਦੀ ਜਿਹੜੀ ਬੇਸਿਕ ਪ੍ਰੋਬਲਮਸ ਨੇ, ਚਾਹੇ ਬਜ਼ੁਰਗਸ ਨੇ, ਉਹਨਾਂ ਦੀ ਸਾਰਿਆਂ ਕਰਕੇ ਉਹਨਾਂ ਨੂੰ ਸਾਰੀ ਫੈਸਿਲਿਟੀ ਅਵੇਲ ਕਰਾਉਣਗੇ।
ਜਿਹੜੀ ਹੁਣ ਤੱਕ ਤੁਸੀਂ ਸਮਾਜ ਸੇਵਾ ਕੀਤੀ ਹੈ, ਉਸ ਦੇ ਵਿੱਚ ਤੁਹਾਨੂੰ ਸਭ ਤੋਂ ਜ਼ਿਆਦਾ ਕੀ ਲੱਗਿਆ ਕਿ ਇਸ ਮੁੱਦੇ ਨੂੰ ਸਭ ਤੋਂ ਜ਼ਿਆਦਾ ਫੋਕਸ ਕਰਨਾ ਚਾਹੀਦਾ ਹੈ, ਚਾਹੇ ਉਹ ਹੈਲਥ ਨਾਲ ਰਿਲੇਟਡ ਹੈ, ਚਾਹੇ ਐਜੂਕੇਸ਼ਨ ਨਾਲ ਰਿਲੇਟਡ ਹੈ, ਚਾਹੇ ਲੋਕਾਂ ਦੀਆਂ ਆਪਣੀਆਂ ਪਰਸਨਲ ਪ੍ਰੋਬਲਮਸ ਨੇ, ਖਾਸ ਤੌਰ ਤੇ Ambala Cantt ਦੀ ਗੱਲ ਕੀਤੀ ਜਾਵੇ, ਤੁਹਾਨੂੰ ਕੀ ਲੱਗਦਾ?
ਭਾਜੀ, ਮੈਂ ਜਿੰਨੇ ਵੀ ਪ੍ਰੋਗਰਾਮ 'ਚ ਜਾਂ ਧਾਰਮਿਕ ਪ੍ਰੋਗਰਾਮ 'ਚ ਜਾਂ ਸਮਾਜਿਕ 'ਚ ਗਿਆ ਜਾਂ ਮੈਂ ਲੋਕਾਂ ਨਾਲ ਜੁੜਿਆ ਹੋਇਆ, ਉਸ ਤੋਂ ਸਭ ਤੋਂ ਮੇਨ ਮੈਨੂੰ ਜੋ ਚਾਰ ਪੰਜ ਮੁੱਦੇ ਤੇ ਬਹੁਤ ਮੇਨ ਹੈ, ਇੱਕ ਤੇ ਸਿੱਖਿਆ। ਭਾਜੀ ਦੇਖੋ, ਅਮੂਮਨ ਜਿਹੜੀ ਪਬਲਿਕ ਹੈ ਨਾ, ਉਹਨਾਂ ਦੀ ਦੇਖੋ ਸਾਰੇ ਪ੍ਰਿਵਿਲੇਜ ਨਹੀਂ ਹੈ ਤੇ ਸਾਰਿਆਂ ਕੋਲ ਪੈਸਾ ਬਹੁਤ ਖੁੱਲ੍ਹਾ ਡੁੱਲਾ ਨਹੀਂ ਹੈ, ਤੇ ਉਹ ਬੱਚੇ ਉਹਨਾਂ ਦੇ ਜਿਹੜੇ ਸਕੂਲ 'ਚ ਪੜ੍ਹਦੇ, ਇੱਕ ਦੋ ਬੱਚਾ ਮੰਨ ਲਓ ਦੋ ਬੱਚੇ ਜਿਹਦੇ ਨੇ, ਉਹਨੂੰ ਪ੍ਰਾਈਵੇਟ ਸਕੂਲ 'ਚ ਪੜ੍ਹਾਉਣ ਦੀ ਉਹਨਾਂ ਦੀ ਗੁੰਜਾਇਸ਼ ਨਹੀਂ। ਮੰਨ ਲਓ ਪੰਦਰਾਂ ਤੋਂ ਵੀਹ ਹਜ਼ਾਰ ਸੈਲਰੀ ਵਾਲੇ ਮੈਕਸੀਮਮ ਲੋਕੀ ਰਹਿੰਦੇ ਨੇ, ਹਰ ਕਨਸਟੀਚੁਐਂਸੀ ਦੀ ਗੱਲ ਕਰੀਏ, ਤੇ ਉਹ ਦੋ ਬੱਚਿਆਂ ਦੀ ਮੰਨ ਲਓ ਸਰ ਐਡਮਿਸ਼ਨ ਫੀਸ ਆ ਗਈ। ਹੁਣ ਤੁਸੀਂ ਲਾਓ ਵੀ ਉਹ ਐਡਮਿਸ਼ਨ ਫੀਸ ਦਾ ਕਦੀ ਕਿਸੇ ਦੇ ਅੱਗੇ ਹੱਥ ਫੈਲਾਉਂਦੇ ਨੇ ਜਾਂ ਵਿਆਜ 'ਤੇ ਪੈਸੇ ਉਠਾਉਂਦੇ ਨੇ, ਦਸ ਦਸ ਪਰਸੈਂਟ ਵਿਆਜਾਂ ਦੇ ਲੋਕਾਂ ਤੋਂ ਪੈਸੇ ਉਠਾ ਕੇ ਉਹ ਜਾ ਕੇ ਆਪਣੇ ਐਡਮਿਸ਼ਨਾਂ ਕਰਾਉਂਦੇ ਨੇ ਬੱਚੇ ਦੀ। ਤਾਂ ਸਿੱਖਿਆ ਟੋਟਲੀ ਫ੍ਰੀ ਹੋਣੀ ਚਾਹੀਦੀ ਹੈ ਭਾਜੀ, ਇਹ ਐਜੂਕੇਸ਼ਨ ਟੋਟਲੀ ਫ੍ਰੀ ਹੋਣੀ ਚਾਹੀਦੀ ਹੈ।
ਐਜੂਕੇਸ਼ਨ।
ਮੈਂ ਬੜਾ ਇਸ ਚੀਜ਼ ਨੂੰ ਫੀਲ ਕਰਦਾ ਜਦੋਂ ਲੋਕਾਂ ਨਾਲ ਅਸੀਂ ਜੁੜਦੇ ਹਾਂ। ਫਿਰ ਐਜੂ ਫਿਰ ਉਸ ਤੋਂ ਸਵਾਸਥ ਦੀ ਗੱਲ ਕਰਦੇ ਹਾਂ, ਸਵਾਸਥ ਦੇ ਅੰਦਰ ਵੀ ਬੜੀ ਦਿੱਕਤ ਹੈ। ਇੱਕ ਵਿਅਕਤੀ ਘਰੋਂ ਬਿਮਾਰ ਹੋ ਜੇ ਸਰ, ਉਹਦਾ ਸਾਰਾ ਪਰਿਵਾਰ ਮਤਲਬ ਮਤਲਬ ਘੁੱਟਣਿਆਂ 'ਤੇ ਆ ਜਾਂਦਾ ਜੀ, ਈਵਨ ਆਪਣੀ ਪ੍ਰੋਪਰਟੀਆਂ ਵੇਚਣ 'ਤੇ ਲੱਗ ਜਾਂਦੇ ਨੇ। ਜੇ ਉਹਨਾਂ ਦਾ ਜਿਹੜਾ ਇੱਕ ਬੰਦਾ ਰੋਟੀ ਕਮਾਉਣ ਵਾਲਾ ਬੰਦਾ ਹੈ, ਉਹਦੇ ਉੱਪਰ ਵੀ ਬਹੁਤ ਕੰਮ ਹੋਣਾ ਚਾਹੀਦਾ। ਸਾਡਾ ਮੇਰਾ ਇਹ ਹੈ ਵੀ ਮੰਨ ਲਓ ਕੋਈ ਬੰਦਾ ਵਿਆਹ ਬਿਮਾਰ ਹੋ ਗਿਆ, ਉਹ ਮਤਲਬ ਉਸ ਬਿਮਾਰੀ ਦੇ ਦੌਰਾਨ ਇੱਕਦਮ ਉਹ ਮਤਲਬ ਅਨੇਬਲ, ਹੁਣ ਅੱਗੇ ਨੂੰ ਕੰਮ ਕਰਨ ਜੋਗਾ ਵੀ ਨਹੀਂ ਰਿਹਾ, ਤੇ ਉਹਨੂੰ ਕੋਈ ਨਾ ਕੋਈ ਪੈਨਸ਼ਨ ਇਮੀਡੀਏਟਲੀ ਲੱਗਣੀ ਚਾਹੀਦੀ ਹੈ ਵਿਦਆਊਟ ਐਨੀ ਡਿਲੇ।
ਹੂੰ
ਤੋ ਮੈਂ ਉਹੀ ਗੱਲ ਕਰ ਰਿਹਾ ਵੀ ਵਿਜ਼ਨ ਹੈ, ਬਹੁਤ ਕੁਝ ਹੈ, ਮਤਲਬ ਇੰਨੀ ਅੰਦਰ ਲੱਗੀ ਹੈ ਵੀ ਕੁਝ ਕਰੀਏ।
ਤੁਹਾਡਾ ਨਾਮ ਬੀਜੇਪੀ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ, ਕਿਤੇ ਨਾ ਕਿਤੇ ਤੁਹਾਡਾ ਬੀਜੇਪੀ ਵੱਲੋਂ ਇਹ ਹੋ ਸਕਦਾ ਕਿ ਟਿਕਟ ਮਿਲ ਜਾਵੇ ਤੁਹਾਨੂੰ?
ਦੇਖੋ, ਮੈਂ ਸਾਡੀ ਸਾਰੀ ਫੈਮਿਲੀ ਬੀਜੇਪੀ ਨਹੀਂ ਰਹੀ ਹੈ, ਦੇਖੋ ਇਹਦੇ ਉੱਤੇ ਸਭ ਨੂੰ ਪਤਾ ਹੀ ਹੈ, ਬੀਜੇਪੀ ਨਹੀਂ ਰਹੀ ਹੈ, ਸੰਘ ਨਾਲ ਵੀ ਜੁੜੇ ਰਹੇ ਹੈ। ਦੇਖੋ ਜਿੱਥੇ ਤੱਕ ਅਸੀਂ ਕੰਮ ਕਰ ਸਕਦੇ ਹਾਂ ਸੁਸਾਇਟੀ ਲਈ, ਦੇਖੋ ਸੈਂਟਰ 'ਚ ਮੋਦੀ ਜੀ ਕਰ ਰਹੇ ਨੇ, ਤੋ ਅਸੀਂ ਵੀ ਲੱਗੇ ਹਾਂ ਵੀ ਆਪਾਂ ਆਪਣੀ ਵਿਚਾਰਧਾਰਾ ਨਾਲ।
ਹੂੰ
ਹੁਣ ਮੇਰੀ ਦੇਖੋ ਮੇਰੀ ਆਪਣੀ ਇੱਕ ਵਿਜ਼ਨ ਹੈ, ਬੀਜੇਪੀ ਕੰਮ ਕਰ ਰਹੀ ਹੈ, ਸੈਂਟਰ 'ਚ ਕਰ ਰਹੀ ਹੈ। ਅਸੀਂ ਤਾਂ ਚਾਹ ਰਹੇ ਹਾਂ ਵੀ ਸਟੇਟ 'ਚ ਵੀ ਸਾਨੂੰ ਇੱਕ ਚੰਗਾ ਮਾਹੌਲ ਮਿਲੇ ਔਰ ਸਟੇਟ ਸਾਡੀ ਕਨਸਟੀਚੁਐਂਸੀ ਪ੍ਰਫੁੱਲਿਤ ਹੋਏ।
ਹੂੰ ਅਨਿਲ ਵਿਜ ਦੀ ਆਪਾਂ ਇਸ ਕਰਕੇ ਗੱਲ ਕਰ ਰਹੇ ਹਾਂ ਕਿਉਂਕਿ ਅਨਿਲ ਵਿਜ ਕਾਫੀ ਦਿਨਾਂ ਦੇ ਵਿੱਚ ਜਾਂ ਪਿਛਲੇ ਕਾਫੀ ਸਮੇਂ ਦੇ ਵਿੱਚ ਚਰਚਾਵਾਂ ਦੇ ਵਿੱਚ ਰਹੇ ਨੇ, ਚਾਹੇ ਉਹਨਾਂ ਦਾ ਮੰਤਰਾਲਾ ਜਿਹੜਾ ਉਹਨਾਂ ਨੇ ਛੱਡ ਦਿੱਤਾ ਜਾਂ ਖੋਹ ਲਿਆ ਗਿਆ, ਜਾਂ ਉਹਨਾਂ ਦਾ ਆਪਣਾ ਜਿਹੜੇ ਨਵੇਂ ਮੁੱਖ ਮੰਤਰੀ ਨੇ ਹਰਿਆਣਾ ਦੇ ਨਾਇਬ ਸਿੰਘ ਸੈਣੀ, ਉਹਨਾਂ ਦੇ ਨਾਲ ਮਨਮੁਟਾਵ ਰਿਹਾ। ਚਾਹੇ ਲੋਕ ਸਭਾ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਉਸ ਦੌਰਾਨ ਉਹ ਘਰੇ ਹੀ ਨਜ਼ਰ ਆਏ, ਜ਼ਿਆਦਾ ਪ੍ਰਚਾਰ ਨਹੀਂ ਉਹਨਾਂ ਵੱਲੋਂ ਕੀਤਾ ਗਿਆ। ਤੇ ਹੁਣ ਕੀ ਮੰਨਦੇ ਹੋ ਤੁਸੀਂ, ਅਨਿਲ ਵਿਜ ਬੀਇੰਗ ਏ ਜਿਸ ਤਰੀਕੇ ਦੇ ਨਾਲ ਪਹਿਲਾਂ ਲੜਦੇ ਸੀ, ਉਹ ਇਲੈਕਸ਼ਨ ਲੜਨਗੇ? ਜੇ ਅੰਦਰ ਦੀ ਜਾਣਕਾਰੀ ਤੁਹਾਡੇ ਕੋਲੋਂ ਲੈਣੀ ਹੋਵੇ ਤਾਂ।
ਦੇਖੋ, ਇਹ ਤੇ ਉਹ ਉਹਨਾਂ ਨੂੰ ਪਤਾ ਹੋਏਗਾ ਜੀ ਉਹ ਲੜਨਗੇ ਜਾਂ ਨਹੀਂ ਲੜਨਗੇ, ਪਰ ਮੇਰਾ ਇੰਨਾ ਜ਼ਰੂਰ ਕਹਿਣਾ ਹੈ,
ਪਤਾ ਇਹ ਹੈ ਨਾ ਕਿ ਜਿੰਨੇ ਇਲੈਕਸ਼ਨ ਲੜਨੇ ਹੁੰਦੇ ਉਹ ਸਾਰੀ ਗਰਾਊਂਡ ਪਹਿਲਾਂ ਸਿਚੁਏਸ਼ਨ।
ਮੈਂ ਭਾਜੀ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਹਾਂ, ਮੈਂ ਇੱਕ ਐਗਜ਼ਾਮਪਲ, ਛੋਟਾ ਜਿਹਾ ਐਗਜ਼ਾਮਪਲ ਪਹਿਲਾਂ ਇਹ ਹੈ ਵੀ ਹੁਣ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਸਾਹਿਬ, ਉਹਨਾਂ ਨੂੰ ਜਸਟ ਇੱਕ ਡਿਬੇਟ 'ਚ ਬੈਠੇ ਸੀ ਤੇ ਉਹਨਾਂ ਨੂੰ ਲੱਗਿਆ ਯਾਰ ਮੇਰੀ ਸ਼ਾਇਦ ਨਾ ਸੋਚ ਕੁਛ, ਮੈਂ ਉਹ ਜਵਾਬ ਨਹੀਂ ਦੇ ਪਾਇਆ ਜੋ ਮੈਨੂੰ ਦੇਣਾ ਚਾਹੀਦਾ ਸੀ। ਇਮੀਡੀਏਟਲੀ ਉਹਨਾਂ ਨੇ ਕੀ ਕਰਿਆ, ਇਮੀਡੀਏਟਲੀ ਉਹਨਾਂ ਕਮਲਾ ਹੈਰਿਸ ਜੀ ਨੂੰ ਅੱਗੇ ਕੀਤਾ। ਮਤਲਬ ਉਹਨਾਂ ਨੇ ਦੇਸ਼ ਨੂੰ ਪ੍ਰਥਮ ਰੱਖਿਆ, ਉਹਨਾਂ ਨੇ ਸੁਸਾਇਟੀ ਨੂੰ ਪ੍ਰਥਮ ਰੱਖਿਆ। ਤੇ ਮੇਰਾ ਇਹ ਗੱਲ ਮੰਨਣਾ, ਕੋਈ ਵੀ ਹੋਏ, ਇਵਨ ਮੈਂ ਵੀ ਹੋਵਾਂ, ਜੇ ਮੈਨੂੰ ਲੱਗਦਾ ਮੈਂ ਸੁਸਾਇਟੀ ਨੂੰ ਨਹੀਂ ਕੁਝ ਦੇ ਸਕਦਾ ਨਾ, ਤਾਂ ਮੈਨੂੰ ਬੈਕਅਪ ਕਰ ਜਾਣਾ ਚਾਹੀਦਾ ਹੈ। ਤੇ ਮੇਰਾ ਇਹ ਮਕਸਦ ਹੈ ਵੀ ਜੋ ਵੀ ਤੁਸੀਂ ਸੋਚਦੇ ਹੋ, ਪਬਲਿਕ ਦੇ ਪਬਲਿਕ ਦੀ ਜੋ ਇੱਛਾ ਹੈ ਨਾ, ਉਹ ਕਰੋ, ਇੰਸਟੈਡ ਆਫ ਆਪਣੀ ਤੁਸੀਂ ਕੁਝ ਵੀ ਚੀਜ਼ਾਂ ਥੋਪਣ ਤੇ ਨਾ ਲੱਗ ਜਾਓ ਵੀ ਯਾਰ ਇਹ ਚੀਜ਼ਾਂ ਮੈਂ ਮੇਰਾ ਇੱਕ ਚੀਜ਼ ਬਣਾ ਲਈ, ਮੈਂ ਇਹੀ ਕਰਨੀ ਹੈ।
ਹੂੰ
ਮੈਂ ਵੀ ਕੋਈ ਕਰਨਾ ਚਾਹੁੰਦਾ, ਮੇਰਾ ਇੱਕ ਵਿਜ਼ਨ ਹੈ ਯਾਰ, ਜਦੋਂ ਵੀ ਤੁਸੀਂ ਕੋਈ ਮੇਜਰ ਸਟੈਪ ਲੈਂਦੇ ਹੋ ਆਪਣੀ ਕਨਸਟੀਚੁਐਂਸੀ ਦੇ ਅੰਦਰ, ਤੁਸੀਂ ਇੱਕ ਸਰਵੇ ਕਰਾਓ, ਸਰਵੇ ਕਰਾਓ ਵੀ ਯਾਰ ਪਬਲਿਕ ਨੂੰ ਅਸੀਂ ਚੀਜ਼ ਦੇਣਾ ਚਾਹੁੰਦੇ ਹਾਂ, ਪਬਲਿਕ ਹੈਪੀ ਹੈ ਇਸ ਚੀਜ਼ ਨੂੰ ਲੈਣ ਲਈ। ਉਸ ਤੋਂ ਬਾਅਦ ਉਹਦੇ ਉੱਪਰ ਕੰਮ ਕਰੋ, ਉਹਦੇ ਉੱਪਰ ਪੂਰੀ ਪਲਾਨਿੰਗ ਕਰੋ, ਅਨਪਲਾਨਡ ਕੁਝ ਵੀ ਨਾ ਕਰੋ। ਬੇਸਿਕਲੀ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਸਾਰਾ ਕੁਝ ਪਿੱਛੇ ਜੋ ਕੰਮ ਹੋਇਆ ਸਾਰਾ Ambala Cantt ਕਨਸਟੀਚੁਐਂਸੀ ਅਨਪਲਾਨਡ ਹੈ, ਕੁਝ ਵੀ ਪਲਾਨ ਨਹੀਂ ਹੈ। ਤੁਸੀਂ ਸਟੇਡੀਅਮ ਦੀ ਗੱਲ ਕਰੋ, ਖੇਲਣ ਨੂੰ ਬੱਚਿਆਂ ਕੋਲ ਕੋਈ ਜਗ੍ਹਾ ਨਹੀਂ ਹੈ।
ਆ ਹੁਣ ਬਾਰਿਸ਼ਾਂ ਜਿਹੜੀਆਂ ਹੋ ਰਹੀਆਂ ਨੇ,
ਬਾਰਿਸ਼ਾਂ ਦੇ ਹਾਲਾਤ ਤੇ ਤੁਸੀਂ ਮੈਂ ਕੀ ਕਹਾਂ, ਅੱਧੇ ਘੰਟੇ ਦੇ ਅੰਦਰ ਅਗਰ ਲਗਾਤਾਰ ਬਾਰਿਸ਼ ਬਾਰਿਸ਼ ਆ ਜਾਏ ਨਾ, Ambala Cantt ਪੂਰਾ ਨਦੀ ਦੇ ਤਬਦੀਲ ਹੋ ਜਾਂਦਾ ਹੈ। ਹਾਲਾਂਕਿ Ambala Cantt ਦੇ ਦੋਨੋਂ ਤਰਫ ਬੜੀ ਨਦੀਆਂ ਚੱਲ ਰਹੀ ਨੇ, ਇੱਧਰ ਘੱਗਰ ਹੈ, ਉੱਧਰ ਟਾਂਗਰੀ ਨਦੀ ਹੈ। ਡਰੇਨੇਜ ਦਾ ਡਰੇਨੇਜ ਦਾ ਕੋਈ ਸਿਸਟਮ ਹੀ ਨਹੀਂ ਬਣਿਆ। ਮਤਲਬ ਤੁਸੀਂ ਕੋਈ ਪਲਾਨਿੰਗ ਹੀ ਨਹੀਂ ਕਰੀ ਯਾਰ ਕਿ ਇਹ ਇਸ ਇਸ ਦਾ ਮੇਜਰ ਜੋ ਮੇਜਰ ਜੋ ਚੀਜ਼ ਹੈ, ਜੋ ਲੋਕੀ ਸਰ ਬਾਰਿਸ਼ ਆਉਂਦੀ ਹੈ ਲੋਕੀ ਡਰ ਜਾਂਦੇ ਨੇ, ਕੁਝ ਲੋਕੀ ਤਾਂ ਇੰਜੋਏ ਕਰਦੇ ਨੇ ਯਾਰ ਬਾਰਿਸ਼ ਆ ਰਹੀ ਹੈ। ਉਹਨਾਂ ਨੂੰ ਪੁੱਛੋ ਜਿਨ੍ਹਾਂ ਦੇ ਘਰ 'ਚ ਪਾਣੀ ਘੁਸਦਾ ਹੈ। ਲਗਭਗ ਸੱਤਰ ਪਰਸੈਂਟ ਜਿਹੜੇ Ambala Cantt ਦੇ ਲੋਕੀ ਆ, ਉਹਨਾਂ ਦੇ ਘਰਾਂ 'ਚ ਪਾਣੀ ਘੁਸ ਜਾਂਦਾ ਹੈ। ਉਹ ਵਿਚਾਰੇ ਰਾਤ ਨੂੰ ਸੋਚਦੇ ਬਾਰਿਸ਼ ਨਾ ਆਏ, ਡਰਦੇ ਨੇ।
ਰਾਜਨੀਤੀ ਦੇ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਜੇ ਤੁਹਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ ਤੇ ਰਾਜਨੀਤੀ ਦੇ ਵਿੱਚ ਪੈਰ ਰੱਖ ਦਿਓ, ਆਟੋਮੈਟਿਕਲੀ ਤੁਹਾਡੀ ਦੁਸ਼ਮਣ ਜਾਂ ਤੁਹਾਡੇ ਦੁਸ਼ਮਣ ਖੜੇ ਹੋ ਜਾਣਗੇ। ਤੁਸੀਂ ਇਸ ਦੇ ਲਈ ਫੇਸ ਕਰਨ ਦੇ ਲਈ ਤਿਆਰ ਹੋ?
ਮੈਂ ਭਾਜੀ ਕਿਸੇ ਨੂੰ ਨਾ ਤੇ ਦੁਸ਼ਮਣ ਸਮਝਦਾ, ਮੈਂ ਤਾਂ ਇੱਕ ਗੱਲ ਕਹਿੰਦਾ, ਰਾਜਨੀਤੀ ਫਿਰ ਉਹੀ ਗੱਲ ਹੈ, ਮੈਨੂੰ ਸੇਵਾ ਸਮਝਦਾ ਸਰ। ਜਿੰਨੀ ਮੇਰੀ ਸਮਰੱਥ ਹੈ, ਜੋ ਮੈਨੂੰ ਮਹਾਮਾਈ ਨੇ ਕਿਰਪਾ ਕੀਤੀ ਹੈ ਵੀ ਮੇਰੇ ਅੰਦਰ ਵਾਹਿਗੁਰੂ ਜੀ ਨੇ ਜੋ ਕਿਰਪਾ ਇੱਕ ਪਾਈ ਹੈ ਵੀ ਹਾਂ ਵੀ ਤੇਰੇ ਕੋਲੇ ਸੋਚ ਹੈ, ਇੱਕ ਵਿਜ਼ਨ ਹੈ। ਮੈਂ ਕਹਿੰਦਾ ਮੇਰੇ ਨਾਲ ਡਿਬੇਟ ਕਰਾ ਲਓ ਕਿਸੇ ਦੀ, ਬਿਠਾ ਕੇ ਕਰਾਓ ਡਿਬੇਟ, ਉਹਦੇ ਕੋਲ ਕੀ ਵਿਜ਼ਨ ਹੈ। ਅਗਰ ਮੈਂ ਹਾਰ ਗਿਆ ਮੈਂ ਬਾਹਰ ਹੋ ਜਾਵਾਂਗਾ।
ਡਿਬੇਟ ਕਰਾਓ, ਉਹਨੂੰ ਬਿਠਾਓ ਜਿਹੜਾ ਪ੍ਰਤਿਆਸ਼ੀ ਬਣਨਾ ਚਾਹੁੰਦਾ ਹੈ ਯਾਰ, ਉਹ ਦੱਸੇ ਤਾਂ ਸਹੀ ਕਿ ਮੈਂ ਪਬਲਿਕ ਨੂੰ ਕਿਆ ਦੇਵਾਂਗਾ ਯਾਰ। ਇਹ ਸੜਕਾਂ, ਗਲੀਆਂ, ਨਾਲੀਆਂ, ਸਭ ਹੋ ਰਿਹਾ ਕੰਮ। ਹੁਣ ਅੱਗੇ ਦੀ ਗੱਲ ਕਰੀਏ, ਫਿਊਚਰ ਦੀ ਗੱਲ ਕਰੀਏ, ਅੱਜ ਤੋਂ ਪੰਜਾਹ ਸਾਲ ਬਾਅਦ ਕੀ ਹੋਣਾ ਹੈ? ਸਰ, ਅਸੀਂ ਸੋਚ ਹੀ ਨਹੀਂ ਰਹੇ ਅਮਰੀਕਾ, ਕੈਨੇਡਾ ਜਾਂ ਉਹ ਕਿਉਂ। ਅਸੀਂ ਇੱਕ ਬੱਚਾ ਸਾਡੇ ਕਿਸੇ ਵੀ ਪਰਿਵਾਰ ਦਾ, ਕਿਸੇ ਵੀ ਦਾ, ਜਦੋਂ ਕੈਨੇਡਾ ਉਤਰਦਾ, ਸਾਡੀ ਦੇਖੋ ਮਤਲਬ ਮੂੰਹ ਖੁੱਲ ਜਾਂਦਾ ਵੀ ਸਾਡਾ ਬੱਚਾ ਕੈਨੇਡਾ ਚਲਾ ਗਿਆ ਯਾਰ, ਇਹੋ ਜਿਹਾ ਕੀ ਗੱਲ ਹੋ ਗਈ ਯਾਰ। It means somewhere ਸਾਡੇ ਸਾਈਕੀ 'ਚ ਇੱਕ ਇੱਕ ਸਿਸਟਮ ਬਣਿਆ ਵੀ ਸਾਡਾ ਬੱਚਾ ਬਾਹਰ ਹੈ ਜੀ, ਮਤਲਬ ਉਹ ਤੇ ਉਹ ਤੇ ਸੈਟੀਸਫਾਈਡ ਹੈ। ਹੁਣ ਸਾਡੇ ਇੰਡੀਆ 'ਚ ਕਿਉਂ ਨਹੀਂ ਹੈ? ਕਿਉਂ? ਸਾਡੇ ਜਿਹੜੇ ਨੇਤਾ ਨੇ ਨਾ ਸਰ, ਉਹਨਾਂ ਨੇ ਕਦੀ ਪਬਲਿਕ ਲਈ ਸੋਚਿਆ ਹੀ ਨਹੀਂ। ਬੇਸਿਕਲੀ ਉਹ ਇੱਕ ਪਰਿਵਾਰਵਾਦ ਲਗਾ ਲਓ ਜਾਂ ਇੱਕ ਲੱਗੇ ਨੇ ਬਸ ਵੀ ਹਾਂ ਮੈਂ ਬਣ ਗਿਆ ਜੀ, ਬਾਹੂਬਲੀ ਬਣ ਗਿਆ, ਮੈਨੂੰ ਪਿੱਛੇ। ਉਹ ਲੋਕਾਂ ਦੀ ਵੀ ਬਹੁਤ ਬੜੀ ਗਲਤੀ ਹੈ। ਲੋਕ ਨੂੰ ਇਹ ਨਹੀਂ ਸੋਚ ਰਹੇ ਵੀ ਇਸ ਬੰਦੇ ਦਾ ਵਿਜ਼ਨ ਕੀ ਹੈ, ਦੇਗਾ ਵੀ ਕੁਛ, ਬਾਅਦ ਚ ਲਾਈਨਾਂ 'ਚ ਨਾ ਲੱਗੇ ਰਹੀਏ, ਫਰਿਆਦੀ ਬਣ ਜਾਈਏ।
ਤੁਹਾਡੇ ਵਿਜ਼ਨ ਦੇ ਵਿੱਚ ਸਭ ਤੋਂ ਜੋ ਮੇਨ ਗੱਲ ਜੋ ਅੱਜ ਦੇ ਦੌਰ ਦੇ ਵਿੱਚ ਸਭ ਤੋਂ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ, ਗੈਂਗਸਟਰਵਾਦ, ਇੱਕ ਹੈ ਨਸ਼ਾ, ਇਹਦੇ ਤੇ ਕੋਈ ਫੋਕਸ ਹੈਗਾ ਤੁਹਾਡਾ?
ਜੀ। ਵੀਰ ਜੀ ਦੇਖੋ, ਨਸ਼ਾ ਕਿਉਂ ਹੋ ਰਿਹਾ ਹੈ, ਗੈਂਗਵਾਰਾਂ ਕਿਉਂ ਹੋ ਰਹੀ ਨੇ? ਕਿਸੇ ਨਾ ਕਿਸੇ ਜਗ੍ਹਾ ਅਗਰ ਲਾਸਟ ਉਠਾਈਏ ਤੇ ਜਾਂ ਤੇ ਉਹ ਉਹਨਾਂ ਕੋਲ ਕੰਮ ਨਹੀਂ ਹੈ, ਔਰ ਲਗਭਗ ਜਿਹੜੇ ਬੱਚੇ ਇਨ ਚੀਜ਼ਾਂ 'ਚ ਇਨਵੋਲਵ ਹੋ ਰਹੇ ਨੇ ਉਹ ਪੜ੍ਹੇ ਲਿਖੇ ਵੀ ਹੈ, ਜਾਂ ਤਾਂ ਉਹਨਾਂ ਨੂੰ ਕੰਮ ਨਹੀਂ ਹੈ। ਜਦੋਂ ਕੰਮ ਨਹੀਂ ਮਿਲਦਾ, ਵਿਚਾਰੇ ਘਰ ਜਾਂਦੇ ਨੇ, ਘਰ ਵਾਲੇ ਤਿਰਸਕ੍ਰਿਤ ਕਰਦੇ ਨੇ ਵੀ ਅਗਰ ਉਹ ਕੰਮ ਨਹੀਂ ਹੈ, ਛੋਟਾ ਕੰਮ ਉਹ ਕਰਨਾ ਨਹੀਂ ਚਾਹੁੰਦਾ ਵੀ ਯਾਰ ਮੈਂ ਕਿੱਥੇ ਲਗਾ, ਬੜਾ ਕੋਈ ਮਿਲਦਾ ਨਹੀਂ ਹੈ। ਉਹਦੇ ਅੰਦਰ ਫਿਰ ਉਹ ਕੋਈ ਨਾ ਕੋਈ ਰਸਤਾ ਹੈ ਜਾਂ ਅਟਪਟਾ ਫੜਦਾ ਹੈ ਜਾਂ ਕੋਈ ਡਰੱਗਸ ਦੇ ਅੰਦਰ ਜਾਂਦਾ। ਮੇਰਾ ਇਹ ਮੰਨਣਾ ਹੈ ਸਰ, ਤੁਹਾਨੂੰ ਇੰਡਸਟਰੀਅਲਾਈਜੇਸ਼ਨ ਲੈ ਕੇ ਆਉਣੀ ਪਏਗੀ।
ਹੂੰ
ਸਾਰਾ ਹੀ ਨੌਕਰੀਆਂ ਸਰਕਾਰ ਨਹੀਂ ਦੇ ਸਕਦੀ। ਇੰਡਸਟਰੀਅਲਾਈਜੇਸ਼ਨ ਦੇ ਉੱਪਰ ਕੰਮ ਹੋਏਗਾ, ਸਮਾਲ ਸਕੇਲ ਇੰਡਸਟਰੀ ਦੇ ਉੱਪਰ ਕੰਮ ਹੋਏਗਾ। ਤੁਹਾਨੂੰ ਈਵਨ ਮੈਂ ਕਹਿੰਦਾ ਯਾਰ ਬਾਹਰ ਜਾਣ 'ਚ ਬੁਰਾਈ ਨਹੀਂ ਹੈ, ਜਿਹੜੇ ਮੁੰਡੇ ਨੇ ਉਹਨੂੰ ਸਕਿਲਡ ਸਕਿੱਲ ਤਿਆਰ ਕਰਾਓ ਉਹਨਾਂ ਦੀ, ਸਕਿਲਡ ਲੇਬਰ ਲਈ ਜਾਂ ਸਕਿਲਡ ਜਿਹੜੀ ਅਸੀਂ ਮਤਲਬ ਇੱਕ ਜਨਰੇਸ਼ਨ ਤਿਆਰ ਕਰਨਾ ਚਾਹੀਦੇ ਨੇ, ਉਹਦੇ ਲਈ ਸਾਨੂੰ ਇੰਸਟੀਚਿਊਟਸ ਸਾਡੇ ਕੋਲ ਹੈ ਲੇਕਿਨ ਐਕਟਿਵ ਨਹੀਂ ਹੈ।
ਹੂੰ ਹੂੰ
ਉਹਨਾਂ ਨੂੰ ਐਕਟਿਵ ਕਰੋ, ਸਕਿਲਡ ਮਤਲਬ ਬੱਚੇ ਨੂੰ ਸਕਿੱਲ ਦਿਓ ਤਾਂ ਕਿ ਉਹ ਯਾਰ ਜਦੋਂ ਬਾਹਰ ਜਾਣ ਯਾਰ ਦੇਸ਼ ਦਾ ਨਾਮ ਰੋਸ਼ਨ ਕਰਨ। ਆਪਾਂ ਇੰਜ ਨਹੀਂ ਆਏ ਭਾਈ, ਆਪਾਂ ਕੰਮ ਕਰਨ ਆਏ ਹਾਂ।
ਸੋ ਸਭ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਦੋਂ ਤੋਂ ਹਰਿਆਣਾ ਬਣਿਆ, ਹਰਿਆਣਾ ਦੇ ਬਣਨ ਤੋਂ ਬਾਅਦ ਲਗਾਤਾਰ ਜਿਹੜੀਆਂ ਸਰਕਾਰਾਂ ਆਈਆਂ ਨੇ ਉਹ ਇਹੀ ਫੋਕਸ ਕਰਦੀਆਂ ਰਹੀਆਂ ਨੇ ਜਿਹੜਾ ਵਿਜ਼ਨ ਤੁਸੀਂ ਇਸ ਸਮੇਂ ਸਾਨੂੰ ਦੱਸ ਰਹੇ ਹੋ, ਪਰ ਅੱਜ ਤੱਕ ਉਸ ਤੇ ਕੰਮ ਨਹੀਂ ਹੋ ਪਾਇਆ।
ਨਹੀਂ ਮੈਨੂੰ
ਕੋਈ ਗਰਾਊਂਡ ਜੋ ਗਰਾਊਂਡ ਰਿਪੋਰਟ ਕੁਝ ਹੈਗੀ ਹੈ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਕਰੋਗੇ? ਕਿਉਂਕਿ
ਵੀਰ ਜੀ ਮੈਂ ਇੱਕ ਗੱਲ ਦੱਸਾਂ, ਮੈਨੂੰ ਨਹੀਂ ਲੱਗਦਾ ਕਿਸੇ ਨੇ ਇਸ ਚੀਜ਼ ਤੇ ਕੰਮ ਕਰਿਆ ਸਰ। ਸੌਰੀ, ਅਗਰ ਕੰਮ ਕਰਿਆ ਹੁੰਦਾ ਤਾਂ ਫਿਰ ਅੱਜ ਹੁੰਦਾ ਕੰਮ। ਤਾਂ ਸਰ ਸਰ ਕੀ ਨਹੀਂ ਦਾਵਾ ਵੀ ਨਹੀਂ ਕਰਿਆ ਕਿਸੇ ਨੇ ਸਰ।
ਦਾਅਵੇ, ਮੈਂ ਕਹਿ ਰਿਹਾ ਵੀ ਦਾਅਵੇ ਕਰਦੀ ਆਈ ਹੈ।
ਸ਼ੋ ਮੀ ਕਿਸੇ ਨੇ ਮੈਨੂੰ, ਕਿਸੇ ਦਾ ਜਿੰਨੇ ਪ੍ਰਤਿਆਸ਼ੀ ਨੇ ਉਹਨਾਂ ਨੂੰ ਪੁੱਛੋ ਕਿਆ ਵਿਜ਼ਨ ਕਿਆ ਭਾਈ, ਵਿਜ਼ਨ ਦੀ ਤਾਂ ਗੱਲ ਹੀ ਨਹੀਂ ਹੋਣੀ। ਉਹ ਇਹ ਗੱਲ ਕਰਨਗੇ ਜੀ ਮੈਂ तो मेरी पार्टी ने ये किया जी, मेरी पार्टी ने वहाँ से जी हम तो ये कर रहे हैं, हमारी जातिवादी है, ये यही चल रहा है सब, और कुछ नहीं। विजन वुजन की तो कोई बात ही नहीं है कि यार शिक्षा पे कोई सोच लो यार। ਭਾਈ ਜੀ ਜਿਸ ਸਕੂਲ 'ਚ ਮੈਂ ਪੜ੍ਹਿਆ ਹੈ ਉਸ ਸਕੂਲ, ਤੁਸੀਂ ਸਿੰਪਲ ਜੀ ਗੱਲ ਹੈ, ਉਹ ਅੱਜ ਤੋਂ ਮੈਂ ਲਗਭਗ ਪੈਂਤੀ ਕੁ ਸਾਲ ਪਹਿਲਾਂ ਜਿਸ ਸਕੂਲ 'ਚ ਪੜ੍ਹਿਆ, ਜਿਹੋ ਜਿਹਾ ਉਹ ਸਕੂਲ ਉਸ ਟਾਈਮ ਸੀ, ਜਦੋਂ ਵੀ ਅਸੀਂ ਪੰਜ ਸਾਲ ਬਾਅਦ VOTING ਕਰਨ ਜਾਂਦੇ ਨਾ, ਉਹ ਸਕੂਲ ਐਜ it is ਹੀ ਦਿਖਦਾ ਹੈ। ਔਰ ਮੇਰੀ ਗੱਲ ਨਹੀਂ ਹੈ ਇਹ, ਤੁਹਾਨੂੰ ਵੀ ਪਤਾ ਹੋਣਾ, ਕਿਸੇ ਹੋਰ ਨੂੰ ਵੀ ਪੁੱਛ ਲਓ ਕਿ ਜੀ ਸਕੂਲ ਕੈਸਾ, ਵੈਸਾ ਹੀ ਹੈ।
ਜਿੰਨੇ ਬੱਚੇ ਉਹ ਪ੍ਰਾਈਵੇਟ ਸਕੂਲ 'ਚ ਜਾਣ ਲੱਗੇ। ਕਿਉਂ? ਜਿਨ੍ਹਾਂ ਕੋਲ ਸਮਰੱਥ ਹੈ ਜਾ ਰਹੇ ਨੇ, ਨਹੀਂ ਤਾਂ ਵਿਚਾਰੇ ਇੱਧਰ ਉੱਧਰ ਖਰਚਾ ਖਰਚਾ ਜਾਂ ਕਰਜ਼ੇ ਕੁਰਜ਼ੇ ਲੈ ਕੇ ਬੱਚੇ ਪੜ੍ਹਾ ਰਹੇ ਨੇ। ਸਰਕਾਰੀ ਸਕੂਲਾਂ ਦੇ ਅੰਦਰ ਬੱਚੇ ਬੈਠੇ ਨੇ, ਕੁਝ ਪੜ੍ਹਾਈ ਨਹੀਂ ਹੈ। ਕਿਉਂ ਉਹਨਾਂ ਨੂੰ ਮਾਡਰਨਾਈਜ਼ ਨਹੀਂ ਕੀਤਾ? ਅਗਰ ਤੁਸੀਂ ਕਹਿ ਰਹੇ ਹੋ ਨਾ ਵੀ ਸਭ ਨੇ ਸੋਚਿਆ, ਸੋਚਿਆ ਤਾਂ ਫਿਰ ਹੋਇਆ ਕਿਉਂ ਨਹੀਂ?
ਇਹੀ ਤਾਂ ਸੱਚਾਈ ਹੈ।
ਸਰ, ਪੈਸੇ ਦੀ ਤਾਂ ਕੋਈ ਕਮੀ ਨਹੀਂ ਰਹੀ ਸਟੇਟ ਦੇ ਅੰਦਰ। ਲਗਭਗ Ambala Cantt ਦੇ ਅੰਦਰ ਤਿੰਨ ਹਜ਼ਾਰ ਕਰੋੜ ਰੁਪਏ ਖਰਚ ਹੋਇਆ ਹੈ। ਤਿੰਨ ਹਜ਼ਾਰ ਕਰੋੜ ਕੋਈ ਛੋਟੀ ਰਕਮ ਨਹੀਂ ਹੈ ਭਾਜੀ।
ਕਿੱਥੇ ਖਰਚ ਹੋਇਆ?
Ambala Cantt ਚ ਕਨਸਟੀਚੁਐਂਸੀ ਦੇ ਅੰਦਰ ਲੱਗਿਆ ਢਾਈ ਤੋਂ ਤਿੰਨ ਹਜ਼ਾਰ ਕਰੋੜ ਰੁਪਏ ਖਰਚ ਹੋਇਆ। ਦੇਖੋ, ਮੈਂ ਇਹ ਕਹਿੰਦਾ ਬੇਸਿਕ ਨੀਡਸ। ਹੁਣ ਭਾਈ ਸਾਡੇ ਇਕੱਤੀ ਵਾਰਡ ਨੇ Ambala Cantt ਦੇ ਅੰਦਰ। ਮੈਂ ਸਿੰਪਲ ਜਿਹੀ ਗੱਲ ਕਹਿੰਦਾ, ਤੁਹਾਡੇ ਕੋਲ ਸਭ ਕੁਝ ਹੈ, ਬਜਟ ਹੈ, ਆਈਡੀਆ ਨਹੀਂ ਹੈ। ਸਰ, ਇਕੱਤੀ ਵਾਰਡਾਂ ਦੇ ਅੰਦਰ ਮੈਂ ਸਿੰਪਲ ਜਿਹੀ ਗੱਲ ਕਰਦਾ, ਤੁਸੀਂ ਯਾਰ ਸਟੇਡੀਅਮ ਬਣਾ ਲਓ ਇਕੱਤੀ, ਪੰਜ ਪੰਜ ਕਰੋੜ ਰੁਪਏ ਦਾ ਜਾਂ ਛੇ ਛੇ ਕਰੋੜ ਦਾ ਇੱਕ ਸਟੇਡੀਅਮ, ਬੱਚੇ ਖੇਲਣਗੇ ਤੇ ਨਾ ਯਾਰ ਇੱਕ ਨਰਸਰੀ ਪੈਦਾ ਹੋਏਗਾ। ਹਰਿਆਣਾ ਵੈਸੇ ਹੀ ਇਸ ਲਈ ਫੇਮਸ ਹੈ ਕਿ ਯਾਰ ਬੱਚੇ ਪਲੇਅਰਸ ਨਿਕਲ ਰਹੇ ਨੇ, ਤੇ ਕੁਝ ਬੱਚੇ, ਕੁਝ ਕਿਆ ਅੱਸੀ ਪਰਸੈਂਟ ਬੱਚੇ ਵਿਚਾਰੇ ਜਾ ਹੀ ਨਹੀਂ ਸਕਦੇ ਕਿ ਯਾਰ ਇੱਕ ਸਟੇਡੀਅਮ ਉੱਥੇ ਜਾ ਕੇ ਕਰਨਗੇ। ਤੇ ਹਰ ਹਰ ਵਾਰਡ ਦੇ ਅੰਦਰ ਸਕੂਲ, ਹਰ ਵਾਰਡ ਦੇ ਅੰਦਰ ਗਵਰਨਮੈਂਟ ਸਕੂਲਸ ਕੋਲ ਜਗ੍ਹਾ ਬਹੁਤ ਹੈ।
ਮੈਂ ਮੇਰਾ ਸੂਦ ਸਾਹਿਬ ਇਹੀ ਇਹੀ ਗੱਲ ਕਹਿਣਾ ਚਾਹੁੰਦਾ, ਤੁਹਾਡੇ ਕੋਲੋਂ ਇਹਦਾ ਕੋਈ ਪਲਾਨ ਹੈਗਾ ਵੀ ਜੇ ਤੁਹਾਡੀ ਸਰਕਾਰ ਜਾਂ ਜਿਸ ਤਰੀਕੇ ਦੇ ਨਾਲ ਤੁਸੀਂ ਸੱਤਾ ਦੇ ਵਿੱਚ ਆਉਂਦੇ ਹੋ ਤੇ ਸਾਰਾ ਤਿਆਰ ਤੁਸੀਂ ਕਰਕੇ?
ਮੈਂ ਸਰ ਗਵਰਨਮੈਂਟ ਸਕੂਲਸ ਕੋਲ ਪੂਰਾ ਪਲਾਨ ਹੈ ਸਰ, ਬਿਲਕੁਲ ਪਲਾਨ ਹੈ, ਬਿਲਕੁਲ ਡੈਫੀਨਿਟਲੀ ਸਰ, ਡੈਫੀਨਿਟਲੀ, ਬਿਲਕੁਲ ਬਿਲਕੁਲ ਤਿਆਰ ਹੈ ਸਰ। ਪੂਰਾ ਪੂਰੀ ਪਿਕਚਰ ਹੈ ਦਿਮਾਗ ਦੇ ਅੰਦਰ, ਕਰਨ ਦਾ ਜਨੂਨ ਹੈ। ਭਗਤ ਸਿੰਘ ਦੇ ਅਸੀਂ ਫੋਲੋਅਰ ਹਾਂ, ਭਗਤ ਸਿੰਘ ਦੇ ਬੜੇ ਪਲੇ ਕੀਤੇ ਨੇ ਸਰ। ਉਹ ਵਿਚਾਰਧਾਰਾ ਅੰਦਰ ਕਿਤੇ ਨਾ ਕਿਤੇ ਇੱਕ ਜਗ੍ਹਾ ਤੇ ਬਣਾਈ ਹੋਈ ਹੈ ਉਹਨੇ। ਤੋ ਹੁਣ ਜਿਵੇਂ ਜਿਵੇਂ ਸਾਰਿਆਂ ਨਾਲ ਮਿਲ ਰਹੇ ਆ, ਇੱਕ ਬੜੀ ਸੰਘਰਸ਼ਮਈ, ਬੜਾ ਲੱਗਦਾ ਵੀ ਯਾਰ ਹੁਣ ਕੁਝ ਕਰਾਂਗੇ, ਕੁਝ ਤੇ ਕਰਾਂਗੇ।
ਸੂਦ ਸਾਹਿਬ, ਤੁਹਾਨੂੰ ਦੇਖ ਕੇ ਪਹਿਲੀ ਨਜ਼ਰ 'ਚ ਐਂ ਲੱਗਦਾ ਵੀ ਗੁੱਡ ਲੁਕਿੰਗ ਹੋ ਤੁਸੀਂ, ਜਿਸ ਹਿਸਾਬ ਨਾਲ ਤੁਸੀਂ ਪਹਿਰਾਵਾ ਹੈ ਤੁਹਾਡਾ। ਤੁਹਾਨੂੰ ਕਿਸੇ ਸੀਨੀਅਰ ਪੋਲੀਟੀਸ਼ੀਅਨ ਇਹ ਨਹੀਂ ਕਿਹਾ ਯਾਰ ਜਾ ਕੇ ਮਾਡਲਿੰਗ ਮੂਡਲਿੰਗ ਐਕਟਿੰਗ ਕਰੋ, ਤੁਸੀਂ ਕਿੱਥੇ ਰਾਜਨੀਤੀ ਦੇ ਵਿੱਚ ਆ ਗਏ ਹੋ?
ਨਹੀਂ ਸਰ, ਸਰ ਅਸੀਂ ਅਸੀਂ ਜੁੜੇ ਰਹੇ ਸਰ ਉਹਦੇ ਨਾਲ ਵੀ। ਕਲਾਕਾਰ ਹਾਂ ਮੈਂ ਬੇਸਿਕਲੀ, ਥੀਏਟਰ ਨਾਲ ਜੁੜਿਆ ਰਿਹਾ, ਮੀਡੀਆ ਨਾਲ ਵੀ ਸਾਡਾ ਪ੍ਰੋਡਕਸ਼ਨ ਹਾਊਸ ਵੀ ਹੈ, ਜੁੜੇ ਹੋ ਕਲਾਕਾਰ ਹੈ ਤਾਂ ਹੀ ਹਿਰਦੇ 'ਚ ਕਲਾ ਹੈ ਨਾ ਜੀ। ਉਹੀ ਤਾਂ ਹੀ ਜਦੋਂ ਅਸੀਂ ਸਭ ਨੂੰ ਦੇਖਦੇ ਹਾਂ, ਕਿਸੇ ਨੂੰ ਪਰੇਸ਼ਾਨ ਦੇਖਦੇ ਹਾਂ, ਦੁੱਖ ਹੁੰਦਾ ਯਾਰ, ਲੱਗਦਾ ਯਾਰ ਇਹਨਾਂ ਲਈ ਕੁਝ ਕਰ ਲਓ, ਕੁਝ ਕਰ ਦਈਏ ਆਪਾਂ। ਜੇ ਸਾਡੇ ਦਿਮਾਗ, ਮੈਂ ਮੈਂ ਆਪਣੇ ਨੂੰ ਨਹੀਂ ਕਹਿ ਰਿਹਾ, ਕਿਸੇ ਨੂੰ ਵੀ ਕਹਿ ਰਿਹਾ, ਜਿਹਦੇ ਅੰਦਰ ਸਮਾਜ ਲਈ ਕੁਝ ਕਰਨ ਦੀ ਇੱਛਾ ਹੈ ਨਾ, ਉਹਨੂੰ ਅੱਗੇ ਵਧ ਕੇ ਕਰਨਾ ਚਾਹੀਦਾ। ਨਹੀਂ ਤੇ ਫਿਰ ਆਪਾਂ ਉੱਥੇ ਹੀ ਪਏ ਰਵਾਂਗੇ ਜਿੱਥੇ ਸਟੈਂਡ ਕਰ ਰਹੇ ਨਾ। ਅੱਜ ਅਸੀਂ ਵੀ ਸੋਚਾਂਗੇ ਸਾਡਾ ਬੱਚਾ ਬਾਹਰ ਚਲਾ ਜਾਏ, ਉਰੇ ਤੋਂ ਨਿਕਲੇ। ਜਿਹਨੂੰ ਦੇਖੋ ਇਹੀ ਗੱਲ ਕਹਿੰਦਾ, ਯਾਰ ਯਹਾਂ ਤੋਂ ਬੜੀ ਬੁਰੀ ਹਾਲਤ ਹੈ, ਯਾਰ ਯਹਾਂ ਤੋਂ ਬੜੀ ਬੁਰੀ ਹਾਲਤ ਹੈ। ਸੁਧਾਰੇਗਾ ਕੌਣ?
ਸੁਧਾਰੇਗਾ ਕੌਣ? ਮੇਨ ਪੁਆਇੰਟ ਤਾਂ।
ਸੁਧਾਰੇਗਾ ਕੌਣ? ਮਤਲਬ ਇੰਨੇ ਸਾਲਾਂ ਤੋਂ, ਉੱਨੀ ਸੌ ਸੰਤਾਲੀ ਤੋਂ ਬਾਅਦ ਅੱਜ ਤੁਸੀਂ ਬੈਠੇ ਹੋ, ਮਤਲਬ ਯਾਰ ਸੁਧਾਰਨ ਦੀ ਵੀ ਗੱਲ ਕਰੋ, ਬਿਮਾਰੀ ਤੇ ਦੱਸੀ ਜਾ ਰਹੇ ਹੋ, ਇਹਨੂੰ ਆਨਸਰ ਕੌਣ ਕਰੇਗਾ? ਈਵਨ ਨੇਤਾ ਲੋਕ ਖੁਦ ਕਹਿੰਦੇ ਨੇ, ਅਰੇ ਭਾਈ ਆਪ ਹਾਰਡ ਵਰਕ, ਨੇਤਾ ਬਣਨ ਦੇ ਤਾਂ ਭਾਜੀ ਉਹੀ ਮੈਂ ਅਗੇਨ ਗੱਲ ਕਰਾਂ, ਇੱਕ ਵਾਰੀ ਬਣਨ ਦੀ ਦੇਰ ਹੈ, ਉਸ ਤੋਂ ਬਾਅਦ ਦੇ ਉਹਦੇ ਪੰਜ ਸੱਤ ਪੰਦਰਾਂ ਵੀਹ ਬੰਦੇ ਨੇ ਜਿਹੜਾ ਉਹਨਾਂ ਦਾ ਕੰਮ ਹੋਏਗਾ। ਜੇ ਤੁਹਾਨੂੰ ਕੰਮ ਕਰਾਉਣਾ ਨਾ, ਉਹਨੂੰ ਪੁੱਛਣਾ ਪਏਗਾ ਕਿਸਕੋ ਲੈ ਕੇ ਜਾਊਂ ਜਿਨਕੋ ਉਹ ਜਾਣਤੇ ਹੋ।
ਹੂੰ
ਯਾਰ ਵੋਟ ਦੇ ਟਾਈਮ ਜਦੋਂ ਵੋਟ ਲੈਣ ਆਇਆ, ਦੋ ਲੱਖ ਦੋ ਲੱਖ ਸਾਡੀ ਮਤਲਬ VOTING ਨੇ, ਤੇ ਯਾਰ ਤਾਂ ਵੀ ਤੇ ਵੋਟ ਲੈਣ ਹੱਥ ਜੋੜ ਕੇ ਆਇਆ ਸੀ ਵੀ ਤੁਹਾਨੂੰ ਹੁਣ ਇਹ ਪੁੱਛਣ ਦੀ ਜ਼ਰੂਰਤ ਥੋੜਾ ਵੀ ਉਸ ਬੰਦੇ ਨੂੰ ਲੈ ਕੇ ਜਾਵਾਂਗੇ ਤਾਂ ਪਹਿਚਾਣ ਬਣੇਗੀ ਯਾਰ।
ਇਸ ਵਾਰ ਟਾਕਰਾ ਕਿੰਨਾ ਕਾ ਕਲੋਜ਼ ਰਹਿਣ ਵਾਲਾ ਹੈ? ਇਲੈਕਸ਼ਨਾਂ ਦੀ ਜੇ ਗੱਲ ਕੀਤੀ ਜਾਵੇ ਤਾਂ ਪਿਛਲੇ ਇਲੈਕਸ਼ਨ ਦੇ ਵਿੱਚ ਅਨਿਲ ਵਿਜ ਜੋ ਜੇਤੂ ਹੋਏ ਸੀ, ਛਿਆਹਠ ਹਜ਼ਾਰ ਮੇਰੇ ਖਿਆਲ ਨਾਲ ਉਹਨਾਂ ਨੂੰ ਵੋਟਾਂ ਪਈਆਂ ਸੀ।
ਹਾਂਜੀ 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 ਲਗਭਗ
ਤੇ ਹੁਣ ਤੁਹਾਨੂੰ ਕੀ ਲੱਗਦਾ ਹੈ, ਕੁਛ ਇਹਦੇ ਤੇ ਸੱਚਾਈ ਸਾਹਮਣੇ ਆਈ ਹੈ ਜੋ ਤੁਸੀਂ ਕੈਲਕੂਲੇਟ ਕੀਤਾ ਹੋਵੇ?
ਭਾਜੀ। ਦੇਖੋ ਮੈਂ ਇੱਕ ਗੱਲ ਦੱਸਾਂ, ਹੁਣ ਪਿੱਛੇ ਨਾ ਪਿੱਛੇ ਜਦੋਂ ਹੁਣ ਲੋਕ ਸਭਾ ਇਲੈਕਸ਼ਨ ਹੋਇਆ, ਅੰਬਾਲਾ Ambala Cantt ਤੋਂ ਮੇਰੇ ਖਿਆਲ ਲਗਭਗ ਜਿੱਥੇ ਤੱਕ ਦਾ ਅੜਤਾਲੀ ਹਜ਼ਾਰ ਵੋਟ ਪਈ ਹੈ ਸਾਡੀ, ਮਤਲਬ ਵੋਟ ਪਰਸੈਂਟ ਜੋ ਵੀ ਘਟੀ ਹੈ, ਜੋ ਵੀ ਹੈ ਆਪਣੀ ਦੀ ਬੀਜੇਪੀ ਦੀ। ਤੋ ਦੇਖੋ ਭਾਜੀ, ਇਹ ਤੇ ਫਿਊਚਰ ਹੀ ਦੱਸੇਗਾ ਕੀ ਹੋਏਗਾ। ਹੁਣ ਇਹਦੇ ਬਾਰੇ ਤਾਂ ਵੈਸੇ ਪ੍ਰੈਡਿਕਸ਼ਨ ਲਗਾ ਨਹੀਂ ਸਕਦੇ ਕਿ ਰੋਜ਼ ਹੀ ਨਈ ਨਵੀਂ ਹੀ ਕੋਈ ਚੀਜ਼ ਨਿਕਲ ਕੇ ਆਂਦੀ ਹੈ, ਪਤਾ ਚੱਲਦਾ ਯਾਰ ਅੱਜ ਇਹ ਹੋ ਗਿਆ, ਅੱਜ ਪਤਾ ਨਹੀਂ ਇਹ, ਪਰ ਕੁਝ ਇਹਦੇ ਉਹ ਭਵਿੱਖ ਕੀ ਗੋਦ ਮੇਂ ਹੈ ਸਭ ਕੁਝ।
ਇੰਡੀਆ ਗਠਬੰਧਨ ਵੀ ਇਸ ਵਾਰ ਹਰਿਆਣਾ ਦੇ ਵਿੱਚ ਇਲੈਕਸ਼ਨ ਲੜ ਰਿਹਾ, ਕੁਝ ਉਧਰ ਜਾਣ ਦਾ ਵੀ ਮੂਡ ਹੈਗਾ?
ਨਹੀਂ, ਇੰਡੀਆ ਗਠਬੰਧਨ ਦੀ ਤੇ ਮੇਰੇ ਨੌਲੇਜ 'ਚ ਨਹੀਂ ਆਈ ਵੀ ਇੰਡੀਆ ਗਠਬੰਧਨ ਹਰਿਆਣਾ ਚ ਆ ਰਿਹਾ ਹੈ।
ਇੰਡੀਆ ਗਠਬੰਧਨ ਦੀ ਜਿਸ ਹਿਸਾਬ ਨਾਲ ਪੂਰੇ ਦੇਸ਼ ਦੇ ਵਿੱਚ ਇੱਕ ਵੇਵ ਚੱਲਦੀ ਪਈ ਹੈ, ਇਸ ਵਾਰ ਜੋ ਬੀਜੇਪੀ ਜੋ ਜੋ ਹੁਣ ਤੱਕ ਰਿਕਾਰਡ ਜਿਹੜਾ ਨਿਕਲ ਕੇ ਸਾਹਮਣੇ ਆ ਰਿਹਾ ਸਰਵੇ ਦੇ ਮੁਤਾਬਕ, ਜਿਹੜੀ ਸੱਤਾਰੂੜ ਪਾਰਟੀ ਹੈ ਇਹਨੂੰ ਟਾਰਗੇਟ ਇੰਡੀਆ ਗਠਬੰਧਨ ਦੇਗਾ।
ਦੇਖੋ ਵੀਰ ਜੀ, ਮੈਂ ਇੱਕ ਗੱਲ ਦੱਸਦਾ, ਜੇ ਤੁਸੀਂ ਅੱਛੇ ਕੰਮ ਕੀਤੇ ਨੇ ਤੇ ਪਬਲਿਕ ਤੁਹਾਡੇ ਨਾਲ ਹੈ, ਜੇ ਪਬਲਿਕ ਲਈ ਸੋਚਿਆ ਤੇ ਪਬਲਿਕ ਤੁਹਾਡੇ ਨਾਲ ਹੈ, ਜੇ ਤੁਸੀਂ ਨਹੀਂ ਸੋਚਿਆ ਨਾ ਫਿਰ ਤੇ ਤਿਆਰ ਰਹਿਣਾ ਚਾਹੀਦਾ ਹੈ, ਫਿਰ ਆਨਸਰ ਵੀ ਪਬਲਿਕ ਦੇਗੀ ਦੇਗੀ।
ਫਾਈਨਲੀ ਆਖਰੀ ਸਵਾਲ ਅਸੀਂ ਤੁਹਾਡੇ ਕੋਲੋਂ ਲੈਣਾ ਚਾਹੁੰਦੇ ਹਾਂ, Ambala Cantt ਦੇ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ, ਲੋਕ ਤੁਹਾਨੂੰ ਵੋਟ ਕਿਉਂ ਪਾਉਣ?
ਦੇਖੋ ਵੀਰ ਜੀ, ਮੈਂ ਤੇ Ambala Cantt ਦੇ ਲੋਕਾਂ ਨੂੰ, ਮੈਂ ਲੋਕ ਕੀ ਕਵਾਂਗਾ ਜੀ, ਮੇਰੇ ਪਰਿਵਾਰ ਹੀ ਨੇ ਸਾਰੇ। Ambala Cantt ਦਾ ਮੇਰਾ, ਮੈਂ ਤਾਂ ਆਪਣਾ ਪਰਿਵਾਰ ਹੀ ਸਮਝਦਾ ਜੀ। ਤੋ ਮੇਰੇ ਇਹੀ ਅਪੀਲ ਹੈ, ਇਹੀ ਰਿਕੁਐਸਟ ਹੈ ਕਿ ਦੇਖੋ ਤੁਸੀਂ ਮੈਨੂੰ ਵੋਟ ਦਿਓ, ਕਿਸੇ ਨੂੰ ਵੋਟ ਦਿਓ, ਪਰ ਇੱਕ ਵਾਰੀ ਰਿਕੁਐਸਟ ਹੈ, ਉਹਦਾ ਵਿਜ਼ਨ ਜ਼ਰੂਰ ਦੇਖਿਓ ਵੀ ਇਹ ਬੰਦਾ ਵਿਜ਼ਨ ਕੀ ਰੱਖਦਾ ਹੈ। ਇਹ ਸਿਰਫ ਇਹ ਤੇ ਨਹੀਂ ਵੀ ਇਹਦਾ ਦਬਦਬਾ ਹੀ ਹੈ ਜਾਂ ਸਿਸਟਮ ਇਹਨੇ ਕੁਝ ਹੋਰ ਬਣਾਇਆ ਹੋਇਆ ਜਾਂ ਜੋ ਵੀ ਹੈ ਨਹੀਂ ਹਾਓ ਉਹਦੇ ਕੋਲ ਕਿਆ ਸਿਸਟਮ ਹੈ, ਉਹ ਦੇਖਣ ਦੀ ਬਜਾਏ ਨਾ ਸਰ ਪਲੀਜ਼ ਰਿਕੁਐਸਟ ਹੈ, ਬਦਲਾਅ ਬਹੁਤ ਜ਼ਰੂਰੀ ਹੈ, ਰੈਵੋਲੂਸ਼ਨ ਬਹੁਤ ਜ਼ਰੂਰੀ ਹੈ। ਨਹੀਂ ਤੁਹਾਡੀ ਸੁਸਾਇਟੀ, ਤੁਸੀਂ ਇਹੀ ਸੋਚੋਗੇ ਮੇਰਾ ਬੱਚਾ ਯਾਰ ਪਲੱਸ ਟੂ ਹੋਣ ਵਾਲੀ ਹੈ, ਮੈਂ ਫਟਾਫਟ ਕਿੱਥੋਂ ਅਰੇਂਜ ਕਰਾਂ, ਇਹਨੂੰ ਬਾਹਰ ਭੇਜਾਂ। ਮਤਲਬ ਯਾਰ ਜੇ ਤੁਸੀਂ ਇਹ ਸੋਚ ਬਦਲੋਗੇ, ਮਤ ਦਿੰਦੇ ਵੇ ਸੋਚ ਬਦਲੋਗੇ, ਕਿਉਂਕਿ ਤੁਸੀਂ ਮਤਦਾਤਾ ਹੋ, ਦਾਤਾ ਹੋ, ਤੁਸੀਂ ਕੋਈ ਚੀਜ਼ ਦੇਣ ਲੱਗੇ ਹੋ ਔਰ ਉਹ ਮੇਜਰ ਬਹੁਤ ਬੜੀ ਚੀਜ਼ ਦੇਣ ਲੱਗੇ ਹੋ, ਦਿੰਦੇ ਵੇ ਤੁਸੀਂ ਜ਼ਰੂਰ ਸੋਚੋ ਵੀ ਇਸ ਬੰਦੇ ਦਾ ਵਿਜ਼ਨ ਕੀ ਹੈ, ਕਿਆ ਸੁਸਾਇਟੀ ਲਈ ਕਰ ਸਕਦਾ ਹੈ, ਇਹਨੇ ਸੁਸਾਇਟੀ ਲਈ ਕੀ ਕਰਿਆ, ਕੀ ਅੱਗੇ ਕਰ ਸਕਦਾ, ਇਹਦਾ ਵਿਜ਼ਨ ਕੀ ਹੈ। ਬਹੁਤ ਜ਼ਰੂਰੀ ਹੈ ਹਰ ਇੱਕ ਮਤਦਾਤਾ ਦਾ ਇਸ ਬਾਰੇ ਸੋਚਣਾ ਵੀ ਇਹ ਤਾਂ ਨਹੀਂ ਹੈ ਕੱਲ੍ਹ ਨੂੰ ਸਾਨੂੰ ਫਰਿਆਦੀ ਬਣਾ ਦੇਗਾ ਜਾਂ ਕੁਝ ਹੋਰ ਬਣਾ ਦੇਗਾ। ਮਤਲਬ ਜ਼ਰੂਰ ਮੇਰੇ ਬਾਰੇ ਸੋਚੋ। ਉਹੀ ਹੈ ਵੀ हो गई है पीर पर्वत सी पिघलनी चाहिए, इस हिमालय से एक और गंगा निकलनी चाहिए। मेरा मकसद सिर्फ हंगामा खड़ा करना नहीं है, मेरा मकसद है कि सूरत बदलनी चाहिए। हो गई है पीर पर्वत सी पिघलनी चाहिए।
ਜੀ ਜੀ
मेरे सीने में ना ही सही, तेरे सीने में ही सही, जो लगी है आग आग जलनी चाहिए। हो गई है पीर पर्वत सी पिघलनी चाहिए।
ਸੋ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸੂਦ ਸਾਹਿਬ, ਜਿਹੜੇ ਕਿ Dharmesh Sood ਇਹਨਾਂ ਦਾ ਨਾਮ ਹੈ, ਜਿਹੜੇ ਕਿ ਇਸ ਵਾਰ Ambala Cantt ਤੋਂ ਚੋਣ ਲੜਨ ਜਾ ਰਹੇ ਨੇ। ਪੂਰਾ ਮੂਡ ਇਹਨਾਂ ਵੱਲੋਂ ਬਣਾ ਲਿਆ ਗਿਆ, ਹੁਣ ਦੇਖਣਾ ਇਹ ਹੋਊਗਾ, ਹਾਲੇ ਤਾਂ ਸ਼ੁਰੂਆਤ ਹੈ, ਹੋਰ ਰਾਜਨੀਤਿਕ ਉਠਾ ਪਟਕ ਬਹੁਤ ਜ਼ਿਆਦਾ ਦੇਖਣ ਨੂੰ ਮਿਲੇਗੀ, ਪਾਰਟੀਆਂ ਦੇ ਵਿੱਚ ਦਲ ਬਦਲੀਆਂ ਦੇਖਣ ਨੂੰ ਮਿਲਣਗੀਆਂ, ਕਈ ਨਾਰਾਜ਼ਗੀਆਂ ਹੋਣਗੀਆਂ। ਜਦੋਂ ਲਿਸਟ ਜਿਹੜੀ ਹੈ ਉਹ ਜਾਰੀ ਹੋਊਗੀ ਉਸ ਤੋਂ ਬਾਅਦ ਬਹੁਤ ਕੁਝ ਚੇਂਜ ਹੁੰਦਾ ਹੋਇਆ ਦੇਖਿਆ ਜਾਵੇਗਾ। ਅਜਿਹੇ ਦੇ ਵਿੱਚ ਹੁਣ ਸੂਦ ਸਾਹਿਬ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਵੱਧ ਚੜ ਕੇ ਇਸ ਵਾਰ VOTING ਕਰਨ ਆਉਣ ਤੇ ਵੱਧ ਚੜ ਕੇ ਉਹ ਇਹਨਾਂ ਨੂੰ ਵੋਟ ਪਾ ਕੇ ਜਿਤਾਉਣ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਲੋਕਾਂ ਦਾ ਮੈਂਡੇਟ ਕਿਹੜੀ ਪਾਰਟੀ ਔਰ ਕਿਹੜੇ ਕੈਂਡੀਡੇਟ ਨੂੰ ਜਾਂਦਾ ਹੈ। ਫਿਲਹਾਲ ਦੇ ਲਈ ਇੰਨਾ ਹੀ। ਤੁਸੀਂ ਬਣੇ ਰਹੋ Daily India News ਦੇ ਨਾਲ। ਧੰਨਵਾਦ।